ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਫੇਰ ਇੱਥੇ ਪਹੁੰਚੇ ਨੇ ਵੀਰਾਂ ਦੇ ਕੋਲੋਂ, ਜਿਹੜੇ ਵੀਰ ਸੇਵਾ ਕਰਦੇ ਨੇ। ਬਾਬਾ ਜੀ ਆਏ ਨੇ ਫੈਸਲਾਬਾਦ ਤੋਂ, ਜਿੱਥੋਂ ਇਹ ਬਾਬਾ ਲੀਡਰ ਸਿੰਘ ਜੀ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰ ਪੀਰ ਦੇ ਮਾਲਕ ਸੋਹਣੇ ਸੁਲਤਾਨ ਦਾ ਗੁਰਦੁਆਰਾ ਸ਼ੋਭਿਤ ਹੈ, ਉੱਥੇ ਮੁੱਖ ਸੇਵਾਦਾਰ ਨੇ। ਉਹ ਲਗਭਗ ਇੱਕ ਮਹੀਨੇ ਤੋਂ ਲੰਗਰ ਦੀ ਸੇਵਾ ਕਰਦੇ ਆ ਰਹੇ ਨੇ ਤੇ ਪਰਸੋਂ ਵੀ ਸਾਨੂੰ ਮਹਾਂਪੁਰਖ ਮਿਲੇ ਸੀ। ਇਹ ਵੀਰ ਵੀ ਨਾਲ ਲੰਗਰ ਦੀ ਸੇਵਾ ਕਰ ਰਹੇ। ਆਪਣਾ ਵੀਰ ਜੀ ਕਿਹੜਾ? ਕਿਸ਼ਨ ਸਿੰਘ ਵਾਲੇ ਤੋਂ। ਕਿਸ਼ਨ ਸਿੰਘ ਵਾਲੇ ਤੋਂ। ਉਹ ਜੋ ਪਿੱਛੇ ਹੀ ਛੱਡ ਕੇ ਕਿਸ਼ਨ ਸਿੰਘ ਵਾਲਾ, ਉੱਥੋਂ ਇਹ ਸੇਵਾ ਕਰਦੇ ਆ ਤੇ ਬਹੁਤ ਹੀ ਮਤਲਬ ਸਾਰੇ ਵੀਰ ਜਿਹੜੇ ਪਿਆਰ ਨਾਲ ਸੇਵਾ ਕਰਦੇ ਆ। ਸੋ ਸਾਰਿਆਂ ਵੀਰਾਂ ਨੂੰ ਬਹੁਤ ਸਾਡੇ ਵੱਲੋਂ ਜਿਹੜੀ ਆ ਵੀ ਮਾਲਕ ਨੇ ਚੜ੍ਹਦੀ ਕਲਾ ਬਖਸ਼ੇ, ਕਿਉਂਕਿ ਜਿਹੜਾ ਔਖਾ ਸਮਾਂ ਇਹ ਕੁਦਰਤ ਦੀ ਮਾਰ ਆ, ਕਿਸੇ ਦੇ ਵੱਸ ਦੀ ਗੱਲ ਨਹੀਂ। ਇਹ ਔਖਾ ਸਮਾਂ ਜਿਹੜਾ ਸੀ, ਇਹ ਆਪਾਂ ਰਲ ਮਿਲ ਕੇ ਇੱਕ ਸਾਥ ਦੇ ਕੇ ਜਿਹੜਾ ਕੱਟਿਆ ਜਾਣਾ ਵਾ। ਬਾਕੀ ਆਪਾਂ ਉੱਧਰ ਵੀ NRI ਵੀਰ ਨੂੰ ਬੇਨਤੀ ਕੀਤੀ ਸੀ ਕਿ ਜਿੱਦਾਂ ਜਿਹਨਾਂ ਨੇ ਪੈਲੀਆਂ ਠੇਕੇ ਦਿੱਤੀਆਂ, ਉਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਇੱਕ ਸਾਲ ਦਾ ਠੇਕਾ ਉਹ ਨਾ ਲੈਣ, ਜਿਹਦੇ ਨਾਲ ਕਰਕੇ ਕਿ ਕਿਸੇ ਗਰੀਬ ਦਾ ਜਿਹੜਾ ਵਾ ਉਹਦੀਆਂ ਬੜੀਆਂ ਆਸਾਂ ਹੁੰਦੀਆਂ ਜ਼ਮੀਨ ਤੇ, ਮਤਲਬ ਫਸਲ ਤੇ, ਪਰ ਜਦੋਂ ਫਸਲ ਹੀ ਨਹੀਂ ਰਹੀ ਤੇ ਉਹ ਜ਼ਿਮੀਂਦਾਰ ਕਾਹੇ ਜੋਗਾ ਨਹੀਂ ਰਿਹਾ, ਲੱਕ ਟੁੱਟ ਜਾਂਦਾ। ਤੇ ਆਪਾਂ ਉਹਨੂੰ ਲੱਕ ਟੁੱਟਣ ਨੂੰ ਸਹਾਰਾ ਇਹੋ ਹੀ ਦੇਣਾ ਹੈ ਕਿ ਉਹਦੀ ਜਿਹੜੀ ਜ਼ਮੀਨ ਆ, ਉਹ ਆਪਾਂ ਫਸਲ ਤੇ ਨਹੀਂ ਵਾਪਸ ਕਰ ਸਕਦੇ, ਤੇ ਜੇ ਆਪਾਂ ਇੱਕ ਸਾਲ ਦਾ ਠੇਕਾ ਹੀ ਛੱਡ ਦੇਵਾਂਗੇ, ਇਹਦੇ ਨਾਲ ਉਹਦੀ ਜਿਹੜਾ ਉਹ ਤਾਂ ਜੋ ਉਹਨੂੰ ਕੋਈ ਸਹਿਯੋਗ ਮਿਲ ਸਕੇ ਆ। ਬਾਕੀ ਅਸੀਂ ਮਹਾਂਪੁਰਖਾਂ ਨਾਲ ਗੱਲ ਕਰਦੇ ਹਾਂ, ਇਹਨਾਂ ਵੀਰਾਂ ਨਾਲ ਵੀ ਗੱਲ ਕਰਾਂਗੇ। ਸੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਵੀ।
ਅਸੀਂ ਜੀ ਮਹਾਂਪੁਰਸ਼ ਬਾਬਾ ਲੀਡਰ ਸਿੰਘ ਜੀ, ਗੁਰਦੁਆਰਾ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ, ਪਿੰਡ ਸੈਫਲਾਬਾਦ ਤੋਂ ਰੋਜ਼ਾਨਾ ਜੀ, ਤੁਸੀਂ ਦੱਸ ਹੀ ਦਿੱਤਾ ਜੀ, ਮਹੀਨੇ ਤੋਂ ਇੱਕ ਦੋ ਦਿਨ ਘੱਟ ਹੋਣੇ ਆ, ਲਗਭਗ ਮਹੀਨਾ ਹੋ ਗਿਆ ਜੀ। ਰੋਜ਼ਾਨਾ ਹੀ ਤਿੰਨਾਂ ਚੌਂ ਪਿੰਡਾਂ ਦੇ ਵਿੱਚ, ਬਾਘੋਵਾਲ, ਕੰਮੇਵਾਲ, ਮੰਨ ਲਓ ਕਿਸ਼ਨ ਸਿੰਘ ਵਾਲੇ ਦੇ ਕੋਈ ਘਰ ਵੀ ਹੋ ਸਕਦੇ ਆ, ਪੀਰੇਵਾਲ ਦੇ, ਐਦਾਂ ਕਰਕੇ ਦੇਸਲਾਂ ਦੇ, ਜਿੰਨੇ ਨਾਲ ਇੱਥੇ ਲੱਗਦੇ ਜੀ ਪਿੰਡ, ਪੱਕਿਆ ਰਾਸ਼ਨ ਜੀ ਰੋਜ਼ ਦੀ ਤਰ੍ਹਾਂ ਅੱਜ ਵੀ ਜੀ ਵੰਡ ਰਹੇ ਆ। ਅੱਜ ਸਾਡੇ ਨਾਲ ਸੰਗਤਾਂ ਸਾਡੇ ਪਿੰਡ ਲਾਗੇ ਹੀ ਆ ਕਿਸ਼ਨ ਸਿੰਘ ਵਾਲਾ, ਉਹ ਵੀ ਜੀ ਪੱਕਿਆ ਰਾਸ਼ਨ ਸੰਗਤਾਂ ਨੂੰ ਵੰਡ ਰਹੇ ਨੇ। ਉਹਨਾਂ ਦਾ ਵੀ ਧੰਨਵਾਦ ਹੈ ਜੀ ਬਾਬਾ ਲੀਡਰ ਸਿੰਘ ਵੱਲੋਂ, ਅਸੀਂ ਉਹਨਾਂ ਦੇ ਸੇਵਾਦਾਰ ਹੋਣ ਦੇ ਨਾਤੇ ਤੇ ਕਰਦੇ ਹਾਂ ਜੀ। ਅਸੀਂ ਮਹਾਂਪੁਰਸ਼ਾਂ ਵੱਲੋਂ ਜੀ ਰੋਜ਼ਾਨਾ ਜੀ ਇੱਕ ਮਹੀਨਾ ਹੋ ਗਿਆ ਜੀ, ਮਹਾਂਪੁਰਸ਼ ਕਹਿੰਦੇ ਨਾਲ ਇਹ ਵੀ ਹਰ ਬੰਦੇ ਨੂੰ ਪੁੱਛਣਾ ਵੀ ਤੈਨੂੰ ਕੋਈ ਚੀਜ਼ ਚਾਹੀਦੀ ਆ ਤੇ ਦੱਸੋ। ਮਹਾਂਪੁਰਸ਼ਾਂ ਨੇ ਜੀ ਉੱਥੇ ਰਿਹਾਇਸ਼ ਦਾ ਵੀ ਖੁੱਲ੍ਹਾ ਕੰਮ ਕਰਤਾ ਹੈ ਜੀ ਗੁਰਦੁਆਰੇ। ਲੋਕੀ ਉੱਥੇ ਬਹੁਤ ਰਾਤ ਨੂੰ ਜਾ ਕੇ ਆਰਾਮ ਕਰਦੇ ਆ ਜੀ, ਸੌਂਦੇ ਆ, ਲੰਗਰ ਛਕਦੇ ਆ। ਜੇ ਕਿਸੇ ਨੂੰ ਚੀਜ਼ ਦੀ ਲੋੜ ਆ, ਉਹ ਮੰਗ ਲੇ, ਤਾਂ ਵੀ ਉਹ ਦਿੰਦੇ ਆ। ਹਰ ਉਹਨਾਂ ਕਿਹਾ ਵੀ ਤੁਸੀਂ ਕੋਈ ਵੀ ਚੀਜ਼ ਚਾਹੀਦੀ ਤੇ ਸਾਨੂੰ ਦੱਸੋ। ਮਹਾਂਪੁਰਸ਼ਾਂ ਨੇ ਖੁੱਲ੍ਹੇ ਕੰਮ ਉੱਥੇ ਕਰਤੇ ਆ। ਇਹ ਵੀ ਮਹਾਂਪੁਰਸ਼ਾਂ ਦਾ ਬਹੁਤ ਹੀ ਧੰਨਵਾਦ ਕਰਦੇ ਉਹਨਾਂ ਦੇ ਸੇਵਾਦਾਰ ਹੋਣ ਦੇ ਨਾਤੇ ਤੇ। ਪਰ ਜੋ ਪਾਣੀ ਨੇ ਤਬਾਹੀ ਮਚਾਈ ਜੀ ਖਾਲਸਾ ਜੀ, ਉਹਦਾ ਕੋਈ ਕਸਰ ਨਹੀਂ ਰਹੀ ਜੀ, ਕੋਈ ਚੀਜ਼ ਨਹੀਂ ਰਹੀ ਜੀ। ਹੁਣ ਸਾਨੂੰ ਇਹ ਫਿਕਰ ਆ ਵੀ ਸਾਡੀ ਜ਼ਮੀਨਾਂ ਦਾ ਕੀ ਬਣਨਾ, ਰੇਤ ਨਿਕਲਣੀ ਆ ਕਿ ਟੋਏ ਨਿਕਲਣੇ ਆ, ਪਾਣੀ ਕਦੋਂ ਉਤਰਨਾ ਵਾ। ਅਜੇ ਜੇ ਪਾਣੀ ਅੱਜ ਉਤਰਨ ਲੱਗ ਪਏ ਤੇ 2 ਮਹੀਨੇ ਲੱਗਣੇ ਜੀ ਲੋਕਾਂ ਨੂੰ ਵਿੱਚ ਜਾਣ ਲਈ। ਇਸ ਕਰਕੇ ਸਾਡੀ ਬਹੁਤ ਮੁਸ਼ਕਲ ਆ ਜੀ। ਅੱਧੇ ਪੰਜਾਬ 'ਚ ਮੁਸ਼ਕਲ ਆ ਗਈ ਜੀ, ਕਾਫੀ ਪਿੰਡ ਆ ਜਿਨ੍ਹਾਂ 'ਚ ਮੁਸ਼ਕਲ ਆ ਗਈ ਜੀ। ਸਾਡਾ ਜ਼ਿਲ੍ਹਾ ਕਪੂਰਥਲਾ ਜੀ, ਫੱਤੂ ਢਿੰਗਾ ਏਰੀਆ ਜੀ ਤੇ ਢਿਲਵਾਂ ਏਰੀਆ ਜੀ, ਉੱਥੇ ਅਸੀਂ ਬੇਨਤੀ ਕਰ ਰਹੇ ਜੀ ਇਹਨਾਂ ਪਿੰਡਾਂ ਦੇ ਵਿੱਚ ਆਣ ਕੇ ਵੀ ਸੰਗਤਾਂ ਬਾਗੋਵਾਲ, ਕੰਮੇਵਾਲ ਜਿਹੜੇ ਪਿੰਡ ਨਾਲ ਲੱਗਦੇ ਜੀ। ਹੁਣ ਸਾਨੂੰ ਕੋਈ ਬਹੁਤੇ ਇਹਨਾਂ ਰਾਸ਼ਨ ਦੀ ਲੋੜ ਨਹੀਂ ਜੀ, ਇਹਨਾਂ ਲੋਕਾਂ ਨੂੰ ਗਾਂਹ ਚਾਰੇ ਦੀ ਤੇ ਪੈਲੀਆਂ ਬੀਜਣ ਵਾਸਤੇ ਡੀਜ਼ਲਾਂ ਦੀ ਤੇ ਖਾਦਾਂ ਦੀ ਤੇ ਬੀਆਂ ਦੀ ਲੋੜ ਪੈਣੀ ਜੀ। ਕੋਈ ਆਣ ਕੇ ਸਿੰਘ ਬਾਹਰਲੇ ਜਿਹੜੇ ਜਿੱਦਾਂ ਵੀਰ ਨੇ ਵੀ ਦੱਸਿਆ NRI, ਤਗੜੀਆਂ ਸੇਵਾ ਉਹ ਲੈਣ, ਕੋਈ 2000 ਬੋਰਾ ਬੀਜ ਦਾ, ਕੋਈ ਖਾਦ, ਕੋਈ ਡੀਜ਼ਲ ਲਿਆ ਕੇ ਲੋਕਾਂ ਨੂੰ ਪੈਲੀਆਂ ਬੀਜਣ ਦੇ ਸੰਬੰਧ ਵਿੱਚ ਉਹ ਚੀਜ਼ਾਂ ਦੇਣ, ਕਿਉਂਕਿ ਰਾਸ਼ਨ ਤੇ ਮਹਾਂਪੁਰਸ਼ ਤੇ ਹੋਰ ਵੀ ਸੰਗਤਾਂ ਲਈ ਆਉਂਦੀਆਂ ਵਾ, ਉਹ ਦੇਈ ਜਾਂਦੀਆਂ। ਇਹ ਬੇਨਤੀਆਂ ਜ਼ਰੂਰ ਪ੍ਰਵਾਨ ਕਰੋ ਜੀ, ਕਿਉਂਕਿ ਲੰਗਰ ਪੱਕਿਆ ਖਰਾਬ ਹੁੰਦਾ ਜੀ। ਜਿੱਦਾਂ ਇੱਕ ਦੂਜੇ ਨੂੰ ਟੱਕਰਦੇ ਆ ਨਾ, ਪੁੱਛਦੇ ਆ ਸਾਡੇ ਕੋਲ ਵੀ ਲੰਗਰ ਹੈਗਾ, ਉਹਨਾਂ ਕੋਲ ਵੀ ਹੈਗਾ। ਇਸ ਕਰਕੇ ਫਿਰ ਪੱਕਿਆ ਲੰਗਰ ਕਿਸੇ ਕੰਮ ਨਹੀਂ ਰਹਿੰਦਾ। ਅੱਜ ਜਿਹੜੀ ਕੜ੍ਹੀ ਸੀ ਅਸੀਂ ਦੋ ਟੱਪ ਡੋਲ੍ਹਣੀ ਪਈ ਜੀ ਸਾਨੂੰ, ਇੱਥੇ ਲੰਗਰ ਹੋਰ ਸੰਗਤਾਂ ਲੈ ਆਈਆਂ ਜੀ, ਇਸ ਕਰਕੇ ਉਹ ਖਰਾਬ ਹੋ ਗਈ ਜੀ, ਫਿਰ ਅਸੀਂ ਡੋਲ੍ਹੀ ਜੀ। ਇੰਨੀਆਂ ਕੁ ਬੇਨਤੀਆਂ ਜੀ ਪ੍ਰਵਾਨ ਕਰਨੀਆਂ ਜੀ।
ਹਾਂਜੀ, ਉਹ ਜੇ ਜਿੱਦਾਂ ਮਤਲਬ ਚਲੋ ਜਦੋਂ ਮਤਲਬ ਕੜ੍ਹੀ ਮਤਲਬ ਖਰਾਬ ਹੋ ਗਈ ਹੈ, ਚਲੋ ਤੇ ਵਧੀਆ ਹਨਾ, ਤੁਸੀਂ ਮਤਲਬ ਉਹਨੂੰ ਪ੍ਰਵਾਹ ਕਰ ਦਿੱਤਾ।
ਲਾ ਦਈਏ ਫਤਿਹ ਜੀ। ਹਾਂਜੀ
ਤੇ ਵੀਰ ਜੀ ਤੁਸੀਂ ਮਤਲਬ ਜਿੱਦਾਂ ਆਏ ਆ ਹਨਾ, ਹੁਣ ਕਿਉਂਕਿ ਆਪਣਾ ਇਕੱਲਾ ਪ੍ਰਸ਼ਾਦਿਆਂ ਦਾ ਨਹੀਂ ਬਣਨਾ ਸੇਵਾ, ਇਹ ਉਹਨਾਂ ਨੂੰ ਜਿਹੜੇ ਕਿਸਾਨ ਵੀਰਾਂ ਦੇ ਫਸਲ ਤੇ ਪੈਲੀ ਪਾਣੀ ਆ ਗਿਆ ਨਾ, ਇਹ ਜ਼ਮੀਨ ਰੇਤ ਥੱਲੇ ਦੱਬੀ ਗਈ ਆ। ਹੁਣ ਕਈ ਕਈ ਦਿਨ ਪੱਧਰੇ ਕਰਨ ਲੱਗ ਜਾਣੇ ਆ, ਕਿਉਂਕਿ ਜਦੋਂ ਪੱਧਰੇ ਕਰਨ ਦੇ ਪਿੱਛੇ ਲੱਗ ਜਾਣੇ ਆ ਨਾ, ਉਸ ਤੋਂ ਬਾਅਦ ਇਹਨਾਂ ਨੂੰ ਬੀਜ ਦੀ ਬਹੁਤ ਲੋੜ ਆ। ਉਹਦੇ ਵਾਸਤੇ ਜੋ ਟਰੈਕਟਰ ਡੀਜ਼ਲ ਦੇ ਬਾਬਾ ਜੀ ਨੇ ਦੱਸਿਆ ਡੀਜ਼ਲ ਦੀ ਲੋੜ ਆ। ਤੇ ਸਾਰੇ ਮੈਂ NRI ਵੀਰਾਂ ਨੂੰ ਇਸ ਮੀਡੀਆ ਰਾਹੀਂ ਕਹਿ ਰਿਹਾ ਕਿ ਵੀਰੋ ਵੇਖੋ, ਆਪਾਂ ਨੂੰ ਮਹਾਰਾਜ ਨੇ ਬਹੁਤ ਦਿੱਤਾ, ਮੈਂ ਵੀ NRI ਆ, ਬਹੁਤ ਕੁਝ ਦਿੱਤਾ ਮਹਾਰਾਜ ਨੇ। ਤੇ ਜੇ ਆਪਾਂ ਉਹਦੇ ਵਿੱਚੋਂ ਦਸਾਂ ਨੌਂ ਦੀ ਕਿਤੋਂ ਦਸਵੰਧ ਹੀ ਇੱਕ ਤਨਖਾਹ ਦੇ ਦਈਏ ਨਾ ਇਸ ਨੂੰ, ਕਿਉਂਕਿ ਇਹ ਕੋਈ ਲੱਖਾਂ 'ਚ ਨਹੀਂ ਆ ਜਿਹੜਾ ਨੁਕਸਾਨ ਹੋਇਆ, ਇਹ ਅਰਬਾਂ ਖਰਬਾਂ ਨੁਕਸਾਨ ਹੋ ਗਿਆ। ਤੇ ਸਰਕਾਰਾਂ ਨੇ ਕੋਈ ਨਹੀਂ ਜੇ ਦੇਣਾ, ਉਹਨਾਂ ਦੇ ਆ ਕੇ ਫੋਟੋਆਂ ਲਵਾਉਣੀਆਂ। ਪਰਸੋਂ ਵੀ ਆਏ ਸੀ, ਵੇਖ ਕੇ ਫੋਟੋਆਂ ਲਵਾ ਕੇ ਚਲੇ ਗਏ। ਪਰ ਇਦਾਂ ਵਾ ਜਿਹਨੂੰ ਅਸੀਂ ਮਿਲਦੇ ਆ, ਕਿਉਂਕਿ ਹੁਣ ਕਿਸੇ ਨੂੰ ਇੱਧਰ ਹੁਣ ਹੀ ਜਾ ਕੇ ਆਏ ਆ, ਸਾਰੀ ਇਹ ਜਿਹੜੀ ਆ ਵੀਡੀਓ ਆਲ ਵਰਲਡ ਚੱਲ ਜਾਣੀ ਆ, ਕਿਉਂਕਿ ਉਹ ਜਿਹੜਾ ਵਾ ਚਾਰ ਪਿੱਛੇ ਸਾਰੇ ਡੰਗਰਾਂ ਨੂੰ ਉਹਨਾਂ ਨੂੰ ਵੀ ਚਾਰਾ ਮਿਲ ਚੁੱਕਾ ਵਾ, ਸਭ ਕੁਝ ਹੀ, ਮਤਲਬ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਪਰ ਹੁਣ ਆਪਾਂ ਜਿਹੜੀ ਜ਼ਿਆਦਾ ਧਿਆਨ ਦੇਣਾ ਵਾ ਕਿ ਇਹਨਾਂ ਵੀਰਾਂ ਦੇ ਹਰ ਪਿੰਡ ਦੇ ਵਿੱਚੋਂ ਕੋਈ ਨਾ ਕੋਈ ਦੋ ਚਾਰ ਵੀਰ ਬਾਹਰ ਆ, ਉਹ ਆਪਣੇ ਪਿੰਡ ਵਾਲਿਆਂ ਨੂੰ ਸਾਂਭ ਲੈਣ।
ਕਿਉਂਕਿ ਜੇ ਤੁਸੀਂ ਕਿਸੇ ਨੂੰ ਪੈਸੇ ਭੇਜੋਗੇ, ਉਹ ਪੈਸੇ ਉਹਨਾਂ ਤੱਕ ਨਹੀਂ ਪਹੁੰਚਣੇ। ਸਿੱਧੇ ਡਾਇਰੈਕਟ ਪੈਸੇ ਉਹਨਾਂ ਨੂੰ ਪਹੁੰਚਾਓ, ਜਾਂ ਮਹਾਂਪੁਰਖ ਬਾਬਾ ਲੀਡਰ ਸਿੰਘ ਜਿੱਦਾਂ ਤੁਹਾਡੀ ਹੁਣ ਔਖੇ ਵੇਲੇ ਸੇਵਾ ਕਰਦੇ, ਉਹਨਾਂ ਦੀ ਡਿਊਟੀ ਲਾ ਦਿਓ ਕਿ ਬਾਬਾ ਜੀ ਆ ਤੁਸੀਂ ਸੇਵਾ ਜਿਹੜੀ ਆ ਆਪਣੇ ਹੱਥੀਂ ਕਰ ਲਓ। ਸੋ ਕਿਉਂਕਿ ਮਾਇਆ ਜਿਹੜੀ ਆ ਆਉਂਦੀ ਆ, ਇਹ ਨਹੀਂ ਕਿ ਬਾਹਰ ਆਉਂਦੀ ਨਹੀਂ, ਪਰ ਉਹਨਾਂ ਦੇ ਤੱਕ ਨਹੀਂ ਪਹੁੰਚਦੀ। ਤਾਂ ਜਿੱਦਾਂ ਪਹਿਲਾਂ ਸ਼ਹੀਦਾਂ ਸਿੰਘਾਂ ਦੀ ਮਾਇਆ ਆਉਂਦੀ ਸੀ ਤਾਂ ਉਹਨਾਂ ਘਰ 'ਚ ਨਹੀਂ ਪਹੁੰਚਦੀ ਰਹੀ। ਇਹ ਮਾਇਆ ਜਿਹੜੀ ਆ ਤੁਸੀਂ ਸਿੱਧੇ ਹਰ ਇੱਕ ਨੂੰ ਆਪਣੇ ਪਿੰਡ ਦਾ ਪਤਾ ਲੱਗੇ ਕਿਹਨੂੰ ਕਿਹਦੀ ਜ਼ਮੀਨ ਇੱਧਰ ਆ, ਕਿਹਨੇ ਠੇਕੇ ਤੇ ਲਈ ਆ, ਉਹਨੂੰ ਕਿੰਨੀ ਜ਼ਰੂਰਤ ਆ, ਉਹ ਭੇਜੀ ਜਾਵੇ। ਸੋ ਮਹਾਂਪੁਰਖਾਂ ਦਾ ਹਾਂਜੀ ਮਹਾਂਪੁਰਖ ਹੋਰ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਇੱਕ ਆ ਸਾਡੇ ਬਿਹਾਰ ਦੇ ਲੋਕ ਆਏ ਸੀ ਕਾਫੀ, ਉਹ ਇਹਨਾਂ ਦੀਆਂ ਝੁੱਗੀਆਂ ਬਣੀਆਂ ਜੀ, ਵਿਖਾ ਵੀ ਤੁਸੀਂ ਸਕਦੇ ਆ। ਇਹਨਾਂ ਨੂੰ ਮਹਾਂਪੁਰਸ਼ ਸਾਡੇ ਬਾਬਾ ਲੀਡਰ ਸਿੰਘ ਜੀ ਰੋਜ਼ਾਨਾ ਸਪੈਸ਼ਲ ਸਾਨੂੰ ਇੱਥੇ ਲੰਗਰ ਦੇਣ ਵਾਸਤੇ ਭੇਜਦੇ ਆ। ਸਾਡੇ ਮਹਾਂਪੁਰਸ਼ ਇਹਨੇ ਪੰਜਾਬ ਦੇ ਵਿੱਚ ਨਰਮ ਮਹਾਂਪੁਰਸ਼ ਵੇਖੀ ਦੇ ਜ਼ਰੂਰ ਆ, ਪਰ ਸਾਡੇ ਮਹਾਂਪੁਰਸ਼ ਕੋਈ ਵੱਖਰੀਆਂ ਨੀਤਾਂ ਜੀ, ਜੋ ਕਹਿ ਦਿੰਦੇ ਉਹ ਪੂਰਾ ਹੁੰਦਾ ਵਾ। ਬੜੀ ਲੋਕਾਂ ਦੀ ਸੇਵਾ ਕਰ ਰਿਹਾ ਜੀ। ਪਰ ਜਿੰਨੇ ਵੀ ਆਉਣਾ ਜੀ ਮਹਾਂਪੁਰਸ਼ਾਂ ਦੇ ਰਾਹੀਂ ਕਾਰ ਸੇਵਾ ਵਾਲਿਆਂ ਦੇ ਸਾਡੇ ਨਾਲ ਸੰਪਰਕ ਕਰਨਾ ਕਰਿਓ, ਮੈਂ ਨੰਬਰ ਦੇ ਦਿੰਦਾ, ਪਰ ਅਸੀਂ ਮਹਾਂਪੁਰਸ਼ਾਂ ਨੂੰ ਬੇਨਤੀ ਕਰਕੇ ਤੁਹਾਨੂੰ ਫਿਰ ਦੱਸਾਂਗੇ। ਮੈਂ ਵਾਂ ਜੀ ਗੁਰਦਿਆਲ ਸਿੰਘ, ਪਿੰਡ ਮੇਰਾ ਬੂਹ, 98727 99313 ਮੇਰਾ ਨੰਬਰ ਆ। ਮੇਰੇ ਨਾਲ ਗੱਲ ਕਰ ਸਕਦੇ ਤੁਸੀਂ, ਮੈਂ ਮਹਾਂਪੁਰਸ਼ਾਂ ਨਾਲ ਕਰਾਉਂਗਾ, ਜੋ ਉਹਨਾਂ ਦਾ ਹੁਕਮ ਆ ਉਹ ਕੰਮ ਹੋਊਗਾ। ਅਸੀਂ ਆਪ ਇੱਕ ਇੰਨਾ ਵੀ ਕੰਮ ਉਹਨਾਂ ਦੇ ਹੁਕਮ ਤੋਂ ਬਗੈਰ ਨਹੀਂ ਕਰ ਸਕਦੇ, ਕਿਉਂਕਿ ਅਸੀਂ ਲੱਗੇ ਹੋਏ ਜੀ ਸੇਵਾ 'ਚ। ਅਸੀਂ ਨਾ ਪੈਸਾ ਫੜਨਾ, ਨਾ ਸਾਡਾ ਕੋਈ ਮਤਲਬ। ਸਾਨੂੰ ਉਹਨਾਂ ਫੜਾਤਾ ਕਿਸੇ ਦੀ ਚੀਜ਼, ਅਸੀਂ ਉਹਨੂੰ ਦੇ ਕੇ ਜਾ ਕੇ ਦੱਸਣਾ ਵੀ ਆਹ ਚੀਜ਼ ਪਹੁੰਚ ਗਈ ਜੀ। ਸਾਡੀ ਇੰਨੀ ਡਿਊਟੀ ਆ ਜੀ। ਅੱਗੋਂ ਸਿੰਘ ਜੋ Wattan Di Mitti ਵਾਲੇ ਸੇਵਾ ਕਰ ਰਹੇ ਜੀ, ਸਾਰੇ ਕਰਮਕ ਕਰ ਰਿਹਾ ਜੀ, ਸਾਰੇ ਪੰਜਾਬ 'ਚ ਇਹਨਾਂ ਦੀ ਗੱਲ ਜਾਣੀ ਜੀ। ਇਹਨਾਂ ਦਾ ਵੀ ਸਾਡੇ ਇਲਾਕੇ ਵੱਲੋਂ ਬਹੁਤ ਧੰਨਵਾਦ ਜੀ। ਜੀ ਆਇਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਇਹ ਵੀਰ ਕਿਸ਼ਨ ਸਿੰਘ ਵਾਲਾ ਤੋਂ ਆਏ ਆ। ਵੀਰ ਜੀ, ਮਤਲਬ ਤੁਸੀਂ ਬਾਈ ਪਹਿਲੇ ਦਿਨ ਆਏ ਲੰਗਰ ਲੈ ਕੇ? ਹਾਂਜੀ ਹਾਂਜੀ। ਠੀਕ ਹੈ ਜੀ। ਤੇ ਮਤਲਬ ਸਾਰੇ ਪਿੰਡ ਵੱਲੋਂ ਇਕੱਠਾ ਕਰਕੇ ਜਾਂ ਮਤਲਬ ਕਿੱਦਾਂ? ਹਾਂਜੀ, ਸਮੂਹ ਸੰਗਤ ਵੱਲੋਂ ਯਾਨੀ ਕਿ ਲੰਗਰ?
ਅੱਧਾ ਮਿੰਟ।
ਹਾਂਜੀ, ਸਮੂਹ ਸੰਗਤ ਵੱਲੋਂ ਹੀ। ਤੇ ਹੋਰ ਕੁਝ ਕਹਿਣਾ ਚਾਹੋ ਤੁਸੀਂ?
ਅਸੀਂ ਗੱਡੀ ਮੋੜ ਲਾਈਏ ਸਾਜਨ।
ਬਾਹਰ ਪ੍ਰਧਾਨ ਸਾਹਿਬ,
ਆਪਾਂ ਪ੍ਰਸ਼ਾਦਾ ਪਾ ਲਈਏ, ਗੜੀ ਉੱਥੇ ਸਾਰੀ ਗੱਡੀ ਮੋੜ ਲਈ।
ਬਾਹਰ ਦੀ ਸੰਗਤ ਕੁਝ ਕਹਿਣਾ ਚਾਹੋ?
ਸਾਜਨ ਬਹਿ ਜਾ ਮੜਿਆ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ,
ਆਜੋ ਬਾਬਾ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਕੁਝ ਕੁ ਵੀਰਾਂ ਦੀ ਸਲਾਹ ਬਣਾਈ ਅਸੀਂ ਮਤਲਬ ਥੋੜੇ ਕੁ ਮੁੰਡਿਆਂ ਨੇ ਵੀ ਆਪਾਂ ਵੀ ਕੁਝ ਲੰਗਰ ਉਪਰਾਲੇ ਦਾ ਕਰੀਏ ਇੰਤਜ਼ਾਮ, ਵੀ ਲੋਕ ਸੇਵਾ ਕਰ ਰਹੇ ਆ ਬਾਹਰੋਂ ਸੰਗਤਾਂ ਆ ਕੇ, ਆਪਾਂ ਵੀ ਕੋਈ ਸੇਵਾ ਥੋੜੀ ਬਹੁਤੀ ਕਰ ਲਈਏ। ਚਲੋ ਮਤਲਬ ਜਦੋਂ ਤੁਰ ਪਏ ਅਸੀਂ ਦੋ ਚਾਰ ਜਣੇ, ਫਿਰ ਸਾਡੇ ਨਾਲ ਕਾਫੀ ਮੁੰਡੇ ਜੁੜ ਗਏ ਤੇ ਚਲੋ ਮਾਲਕ ਦੀ ਕਿਰਪਾ ਦੇ ਨਾਲ ਫਿਰ ਵਧੀਆ ਮਾਲਕ ਨੇ ਲੰਗਰ ਭੰਡਾਰਾ ਸਾਡਾ ਚਲਾ ਦਿੱਤਾ। ਤੇ ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਇਹ ਜੀ ਸਿੰਘ ਸਾਡੇ 2-3 ਦਿਨ ਹੋ ਗਏ, 4 ਦਿਨ ਅਸੀਂ ਵੇਖਦੇ ਹਾਂ ਜੀ, ਸਰਦਾਰ ਬਚਿੱਤਰ ਸਿੰਘ ਜੀ ਇਟਲੀ ਵਾਲੇ, ਜਿਹੜੇ ਚੈਨਲ ਵਾਲੇ ਵੀ ਆ, ਉਹ ਅਸੀਂ ਵੀ ਰੋਜ਼ਾਨਾ ਪ੍ਰਸ਼ਾਦਾ ਲੈ ਕੇ ਆਉਣੇ ਜੀ। ਇਹ ਵੀ ਇੱਥੇ ਰੋਜ਼ਾਨਾ ਹੀ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣ ਡਏ ਹੁੰਦੇ ਜੀ। ਪਰ ਇਹਨਾਂ ਨੇ ਇੱਕ ਹੋਰ ਬੜੀ ਖੂਬੀ ਨਿਭਾਈ ਆ ਚੈਨਲ ਵੱਲੋਂ, ਆਪਦੇ ਵੱਲੋਂ। ਬਚਿੱਤਰ ਸਿੰਘ ਨੇ ਲੋਕਾਂ ਨੂੰ ਅਚਾਰ ਤੇ ਤੂੜੀ ਜਾਂ ਕੋਈ ਹੋਰ ਚੀਜ਼ ਵੀ ਕਹਿ ਦੇਵੇ ਤਾਂ ਉਹ ਵਸਤਾਂ ਦੇ ਰਹੇ ਨੇ ਜੀ। ਅੱਗੇ ਤੋਂ ਵੀ ਉਹ ਕਹਿੰਦੇ ਸੀ ਵੀ ਅਸੀਂ ਲੱਖਾਂ ਰੁਪਈਆਂ ਦੇ ਵਿੱਚ ਇੱਥੇ ਸੇਵਾ ਕਰਨੀ ਆ, ਮਹਾਰਾਜ ਸਾਡੇ ਤੇ ਕਿਰਪਾ ਕਰੇ। ਅਸੀਂ ਵੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਇਹ ਅਰਦਾਸ ਕਰਦੇ ਆ ਵੀ ਸੱਚੇ ਪਾਤਸ਼ਾਹ ਇਹੋ ਜਿਹੇ ਸਿੰਘਾਂ ਦੀ ਚੜ੍ਹਦੀ ਕਲਾ ਕਰੋ ਤੇ ਸਮਰੱਥਾ ਬਖਸ਼ੋ। ਜਿਹੜੇ ਸਿੰਘ ਇਹੋ ਜਿਹੀਆਂ ਸੇਵਾ ਕਰਦੇ, ਉਹਨੂੰ ਰੱਬ ਆਪੇ ਹੀ ਧੱਕੇ ਨਾਲ ਖੁੱਲ੍ਹੇ ਗੱਫੇ ਦੇ ਦਿੰਦਾ ਵਾ। ਇਹ ਜ਼ਰੂਰੀ ਸੇਵਾ ਤੋਂ ਵੱਧ ਕੋਈ ਹੋਰ ਚੀਜ਼ ਨਹੀਂ ਜੀ ਹੈਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਇਹ ਬਚਿੱਤਰ ਸਿੰਘ ਵਾਂਗੂ ਤੁਸੀਂ ਆਪ ਸਾਰੀਆਂ ਸੰਗਤਾਂ ਸੇਵਾ ਕਰੋ, ਆਪਦੇ ਹੱਥੀਂ ਕਰੋ ਜਾਂ ਮਹਾਂਪੁਰਸ਼ਾਂ, ਪਹਿਲਾ ਨੰਬਰ ਤੇ ਮਹਾਂਪੁਰਸ਼ਾਂ ਦੇ ਰਾਹੀਂ ਕਰੋ, ਟਿਕਾਣੇ ਪਹੁੰਚੂਗੀ। ਜਿਹਨੇ ਖਾਤ ਦੇਣੀ ਆ ਉਹ ਨੋਟ ਕਰਕੇ ਦੇਣਗੇ, ਉਹਨਾਂ ਨੂੰ ਪਤਾ ਕਿੰਨੀ ਪੈਲੀ ਇਹਦੀ ਆ, ਉਹਨਾਂ ਨੂੰ ਪਤਾ ਇਹਦੇ ਕੋਲ ਡੰਗਰ ਕਿੰਨੇ ਆ, ਉਹਨਾਂ ਨੂੰ ਪਤਾ ਇਹਨਾਂ ਦੇ ਜੀ ਕਿੰਨੇ ਆ। ਆ ਜਿੰਨੇ ਸਾਡੇ ਪਿੰਡ ਆ ਗੁਰਦੁਆਰਾ, ਉਹ ਵੀ ਇਹਨਾਂ ਮਹਾਂਪੁਰਸ਼ਾਂ ਕੋਲ ਆ, ਉੱਥੋਂ ਵੀ ਸੰਗਤਾਂ ਬੜੀਆਂ ਆਉਂਦੀਆਂ ਜੀ। ਇਹ ਬੇਨਤੀਆਂ ਪ੍ਰਵਾਨ ਕਰਿਓ ਜੀ। ਮੇਰਾ ਨਾਮ ਆ ਜੀ ਗੁਰਦਿਆਲ ਸਿੰਘ, ਸਰਪੰਚ ਪਿੰਡ ਬੂਹ। ਮੈਂ ਕਿਰਤੀ ਕਿਸਾਨ ਯੂਨੀਅਨ ਦਾ ਵੀ ਜ਼ਿਲ੍ਹਾ ਪ੍ਰਧਾਨ ਆ ਜੀ। ਤੇ ਪਰ ਅੱਜ ਦੀ ਜੇ ਮੇਰੇ ਕੰਮ ਆ, ਉਹ ਬਾਬਾ ਲੀਡਰ ਸਿੰਘ ਦੇ ਸੇਵਾਦਾਰ ਆ ਜੀ। ਪਰ ਅਸੀਂ ਕਿਉਂਕਿ ਲੀਡਰੀ ਵੀ ਅੱਜ ਕੱਲ੍ਹ ਮਾੜੀ ਮੋਟੀ ਜਿਹੜੀ ਆ ਵੀ ਕੰਮ ਚੱਲਦੇ ਆ, ਪਰ ਅੱਜ ਨਹੀਂ, ਅੱਜ ਬਾਬਾ ਲੀਡਰ ਸਿੰਘ ਦੇ ਸੇਵਾਦਾਰ ਆ। ਅੱਜ ਅਸੀਂ ਬਚਿੱਤਰ ਸਿੰਘ ਦੇ ਦਰਸ਼ਨ ਕੀਤੇ, ਬੜੀ ਖੁਸ਼ੀ ਹੋਈ ਆ ਜੀ। ਮੇਰਾ ਨੰਬਰ ਆ ਜੀ 98727 99313। ਤੇ ਤੁਸੀਂ ਹਰ ਬੰਦਾ ਬਚਿੱਤਰ ਸਿੰਘ ਦੀ ਮਦਦ ਕਰੋ, ਬਚਿੱਤਰ ਸਿੰਘ ਗਾਂਹ ਲੋਕਾਂ ਦੀ ਮਦਦ ਕਰੇ, ਕਿਉਂਕਿ ਸਾਰੇ ਲੋਕ ਹੱਥੀਂ ਆਣ ਕੇ ਸੇਵਾ ਨਹੀਂ ਕਰ ਸਕਦੇ।
ਨਹੀਂ ਬਾਬਾ ਜੀ, ਇਦਾਂ ਵਾ ਵੀ ਦੇਖੋ, ਆਪਾਂ ਮੈਂ ਚੈਨਲ ਤੇ ਕਹਿ ਰਿਹਾ।
ਹਾਂਜੀ।
ਤੁਹਾਨੂੰ ਇਹ ਜਿੰਨੀ ਵੀ ਕਿਸੇ ਨੇ ਮਾਇਆ ਪਹੁੰਚਾਉਣੀ, ਤੁਹਾਨੂੰ ਪਹੁੰਚਾਉਣ। ਕਿਉਂਕਿ ਮਾਇਆ ਹੋਈ ਨਾਗਣੀ ਜਗਤ ਹੀ ਲਿਪਟਾਏ, ਇਸ ਕੀ ਸੇਵਾ ਜੋ ਕਰੇ ਤਿਸੀ ਕੋ ਫਿਰਕਾਏ। ਕਿਉਂਕਿ ਇਹ ਮਾਇਆ ਨੂੰ ਸਾਂਭਣਾ ਬੜਾ ਔਖਾ ਹੈ, ਮਹਾਂਪੁਰਖ ਸਾਂਭ ਸਕਦੇ ਆ, ਮੇਰੇ ਵਰਗਾ ਨਿਕੰਮਾ ਬੰਦਾ ਨਹੀਂ।
ਹਾਂਜੀ।
ਇਸ ਕਰਕੇ ਇਹ ਮਾਇਆ ਜਿਹੜੀ ਜਿਹਨੇ ਵੀ ਕਿਸੇ ਨੇ ਸੇਵਾ ਕਰਨੀ, ਉਹ ਤੁਹਾਨੂੰ ਜਾਂ ਬਾਬਾ ਲੀਡਰ ਸਿੰਘ ਨੂੰ ਕਰੇ ਜੀ, ਇੰਨੀ ਬੇਨਤੀ।
ਆਹ ਵੇਖੋ ਜੀ, ਕਿੰਨੀਆਂ ਵੱਡੀਆਂ ਗੱਲਾਂ ਸਿੰਘ ਨੇ ਕਰਤੀਆਂ। ਮੈਂ ਤੇ ਕਿਹਾ ਸੇਵਾ ਕਰਦੇ ਆ, ਕੋਈ ਗੱਲ ਨਹੀਂ, ਪਰ ਉਹਨਾਂ ਕਿਹਾ ਨਹੀਂ ਜੀ, ਪਰ ਅਸੀਂ ਵੀ ਨਹੀਂ ਜੀ। ਸਾਡੇ ਬਾਬਾ ਲੀਡਰ ਸਿੰਘ ਜੀ ਮਹਾਂਪੁਰਸ਼ ਗੁਰਸਰ ਵਾਲੇ, ਕਾਰ ਸੇਵਾ ਵਾਲੇ ਜੀ, ਇੰਨੀ ਚੜ੍ਹਦੀ ਕਲਾ ਸੇਵਾ ਕਰਦੇ ਜੀ, ਲੋਕਾਂ ਨੂੰ ਕਮਰੇ ਪਾ ਕੇ, ਘਰ ਬਣਾ ਕੇ, ਦਵਾਈਆਂ ਦੇ ਐਂਬੂਲੈਂਸ ਲੱਗੀਆਂ ਜੀ, ਉਹਨਾਂ ਸਭ ਕੁਝ ਕਰਦੇ ਆ। ਤੁਸੀਂ ਉਹਨਾਂ ਦੇ ਰਾਹੀਂ ਆਣ ਕੇ ਹੀ ਸੇਵਾ ਕਰੋ ਜੀ, ਤੁਹਾਨੂੰ ਰੱਬ ਦੁੱਗਣਾ ਤਿੱਗਣਾ ਦਊਗਾ ਜੀ, ਇਹ ਮੇਰੀ ਗਰੰਟੀ ਆ ਜੀ। ਮਹਾਰਾਜ ਦੇ ਕਿਰਪਾ ਹੋਊਗੀ। ਦੁਬਾਰਾ ਫੇਰ ਬਚਿੱਤਰ ਸਿੰਘ ਦਾ ਧੰਨਵਾਦ ਹੈ ਜੀ। ਤੁਸੀਂ ਦਰਸ਼ਨ ਜ਼ਰੂਰ ਕਰਨੇ ਜੀ ਗੁਰਸਰ ਦੇ, ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਕਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।